ਕੋਈ ਨਹੀਂ ਜਾਣਦਾ। ਪਰ ਸਤਿਗੁਰੂ ਰਵਿਦਾਸ ਮਹਾਰਾਜ, ਬਾਬਾ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ, ਉਹ ਨਦੀਆਂ ਸਨ ਜਿਹੜੀਆਂ ਚਲਦੀਆਂ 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 ਆ ਸਾਗਰ ਦੇ ਵਿੱਚ ਸਮਾ ਗਈਆਂ ਤੇ ਉਹ ਸਾਗਰ ਦਾ ਰੂਪ ਹੀ ਹੋ ਗਈਆਂ। ਉਹਨਾਂ ਦਾ ਕੋਈ ਆਪਣਾ ਰੂਪ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਲਹਿਰ ਮੇ ਉਦਤ, ਜਲ ਕੇਵਲ ਜਲ ਮਾਹੀ। ਜਿਉ ਜਲ ਮੇ ਜਲ ਆਏ ਖਤਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਹੁਣ ਸਤਿਗੁਰੂ ਰਵਿਦਾਸ ਮਹਾਰਾਜ ਕੋਈ ਅਲੱਗ ਨਹੀਂ ਹਨ, ਉਹ ਇੱਕ ਹੀ ਸਰੂਪ ਹੈ। ਜਦੋਂ ਵੀ ਗੁਰਬਾਣੀ ਹੁਕਮ ਆਉਂਦਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਾਂ ਬਾਬਾ ਕਬੀਰ ਸਾਹਿਬ ਦਾ ਆਉਂਦਾ ਹੈ ਜਾਂ ਸਤਿਗੁਰ ਪਾਤਸ਼ਾਹ ਦਾ, ਗੁਰੂ ਨਾਨਕ ਸਾਹਿਬ ਦਾ ਆਉਂਦਾ ਹੈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਆਉਂਦਾ ਹੈ, ਜਿਹੜੀ ਭਾਵਨਾ ਨਾਲ ਜਦੋਂ ਪੰਚਮ ਪਾਤਸ਼ਾਹ ਦਾ ਹੁਕਮ ਆਉਂਦਾ ਹੈ, ਉਸੇ ਭਾਵਨਾ ਨਾਲ ਜਦੋਂ ਰਵਿਦਾਸ ਮਹਾਰਾਜ ਦਾ ਹੁਕਮ ਆਉਂਦਾ, ਅਸੀਂ ਨਮਸਕਾਰ ਕਰਦੇ, ਮੰਨਦਾ ਸੀ, ਕਿਉਂਕਿ ਉਹ ਇੱਕੋ ਹੀ ਰੂਪ ਨੇ। ਉਹਨਾਂ ਦੀ ਮੱਤ ਇੱਕ ਸੀ, ਉਹਨਾਂ ਦੇ ਵਿਚਾਰ, ਉਹਨਾਂ ਦੇ ਖਿਆਲ ਇੱਕ ਸੀ। ਇੱਥੇ ਕੋਈ ਦੂਸਰਾ ਭਾਵ ਨਹੀਂ ਹੈ। ਇੱਥੇ ਤਾਂ ਏਕਤਾ ਦਾ, ਉਹ ਅਸੀਂ ਮੰਨਣਾ ਨਾ ਮੰਨਣਾ ਉਹ ਸਾਡੇ ਤੇ ਹੈ। ਅਸੀਂ ਵੰਡੀਆਂ ਪਾ ਕੇ ਬਹਿ ਗਏ, ਉਹ ਵੱਖਰੀ ਗੱਲ ਹੈ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕੋਈ ਐਦਾਂ ਦਾ ਪ੍ਰਚਾਰ, ਕੋਈ ਐਦਾਂ ਦਾ ਸੰਦੇਸ਼ ਨਹੀਂ ਜਾਂਦਾ, ਤੂੰ ਅਲੱਗ ਹੈ, ਤੂੰ ਅਲੱਗ ਹੈ, ਤੂੰ ਅਲੱਗ ਹੈ, ਤੂੰ ਅਲੱਗ ਹੈ। ਗੱਲ ਤੇ ਸਾਗਰ ਵਿੱਚ ਮਿਲਣ ਦੀ ਸੀ ਨਾ। ਜਦੋਂ ਸਾਗਰ ਵਿੱਚ ਮਿਲ ਗਏ, ਉਦੋਂ ਕਿਸੇ ਦੀ ਜਾਤ ਪਾਤ ਨਹੀਂ ਰਹਿੰਦੀ। ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪ ਲਿਖਿਆ, ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜੋਨ, ਨਾ ਜਨਮ ਨਾ ਜੋਨ ਕਾਮ। ਉਹਦੀ ਜਾਤ ਵੀ ਮਿਟ ਜਾਂਦੀ ਹੈ, ਉਹਦਾ ਜਨਮ ਵੀ ਮਿਟ ਜਾਂਦਾ ਹੈ, ਉਹਦੀਆਂ ਜੂਨੀਆਂ ਵੀ ਮਿਟ ਜਾਂਦੀਆਂ, ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਸਾਧੂ ਕੀ ਜੋ ਲੇਹੁ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਉਹਦੀਆਂ ਜੂਨੀਆਂ ਕੱਟੀਆਂ ਜਾਂਦੀਆਂ। ਗੁਰੂ ਨਾਨਕ ਦੇ ਘਰ ਵਿੱਚੋਂ ਤਾਂ ਇੱਕੋ ਹੀ ਉਪਦੇਸ਼ ਮਿਲਦਾ, ਕਿਹੜਾ ਜੀ? ਏਕੋ ਪਿਤਾ ਦੇ ਪੁੱਤਰ ਅਸੀਂ ਸਾਰੇ, ਭਾਈਆਂ ਵਾਂਗੂ ਰਹੀਏ ਰਲ ਕੇ। ਪਿਤਾ ਦੇ ਪੁੱਤਰ ਅਸੀਂ ਸਾਰੇ, ਭਾਈਆਂ ਵਾਂਗੂ ਰਹੀਏ ਰਲ ਕੇ।
ਭਾਈਆਂ
ਵਾਂਗੂੰ ਰਹੀਏ ਮਿਲ ਕੇ। ਇੱਕੋ ਪਿਤਾ ਦੇ ਪੁੱਤਰ ਅਸੀਂ ਸਾਰੇ, ਭਾਈਆਂ ਵਾਂਗੂੰ ਰਹੀਏ ਮਿਲ ਕੇ।
ਇੱਕ ਪਿਤਾ ਦੇ ਪੁੱਤਰ ਅਸੀਂ ਸਾਰੇ, ਭਾਈਆਂ ਵਾਂਗੂੰ ਰਹੀਏ ਰਲ ਕੇ। ਪਿਤਾ ਦੇ ਪੁੱਤਰ ਅਸੀਂ ਸਾਰੇ, ਭਾਈਆਂ ਵਾਂਗੂੰ ਰਹੀਏ ਰਲ ਕੇ।
ਸਾਰੇ ਭਾਈਆਂ ਵਾਂਗੂੰ ਰਹੀਏ ਮਿਲ ਕੇ। ਸਾਰੇ ਭਾਈਆਂ ਵਾਂਗੂੰ ਰਹੀਏ ਮਿਲ ਕੇ। ਇੱਕੋ ਪਿਤਾ ਦੇ ਪੁੱਤਰ ਅਸੀਂ ਸਾਰੇ, ਭਾਈਆਂ ਵਾਂਗੂੰ ਰਹੀਏ ਮਿਲ ਕੇ।
ਬਾਬਾ ਜੀ ਦਾ ਉਪਦੇਸ਼ ਆਪਾਂ ਸੁਣਦੇ ਆਂ, ਏਕ ਪਿਤਾ ਏਕਸ ਕੇ ਹਮ ਬਾਰਿਕ। ਸਾਡਾ ਇੱਕੋ ਹੀ ਪਿਤਾ ਹੈ, ਇੱਕੋ ਹੀ ਪਿਤਾ ਦੇ ਅਸੀਂ ਪੁੱਤਰ ਹਾਂ। ਕੋਈ ਵੀ ਭੇਦ ਭਾਵ ਨਹੀਂ ਹੈ ਇੱਥੇ, ਕੋਈ ਦੂਸਰ ਨਹੀਂ ਹੈ। ਰੱਬ ਦੇ ਘਰ ਵਿੱਚ ਕੋਈ ਐਸਾ ਪ੍ਰਚਾਰ, ਐਸਾ ਸੰਦੇਸ਼ ਨਹੀਂ ਹੈ, ਤੂੰ ਅਲੱਗ ਹੈ, ਤੂੰ ਅਲੱਗ ਹੈ। ਬਾਬਾ ਜੀ ਨੇ ਤੇ ਵਡਿਆਈ ਇੱਕੋ ਤਾਂ ਕੀਤੀ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ। ਕਹਿੰਦੇ ਜਿਹੜਾ ਕੱਪੜੇ ਸੀਂਚਦਾ ਸੀ, ਕੱਪੜੇ ਰੰਗਦਾ ਸੀ, ਭਗਤ ਨਾਮਦੇਵ ਨੂੰ ਦੇਖੋ, ਜਿਹਨੂੰ ਲੋਕ ਛੀਂਬਾ ਕਹਿ ਕੇ ਬੁਲਾਉਂਦੇ ਸੀ, ਲੋਕ ਛੀਂਬਾ ਕਹੈ ਬੁਲਾਏ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਨਾ।
ਲਾਖੀਨਾ।
ਤਾਨਾ ਬੋਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰੋ ਭਇਓ ਗੁਣੀ। ਨਾਮ ਜਪ ਕੇ ਜਿਹਨੂੰ ਲੋਕ ਜੁਲਾਹਾ ਕਹਿੰਦੇ ਸੀ, ਗੁਣਾਂ ਦਾ ਗਹੀਰ ਖਜ਼ਾਨਾ ਹੋ ਗਿਆ। ਤੇ ਤੀਸਰਾ ਬਚਨ ਕੀਤਾ, ਰਵਿਦਾਸ ਸਤਵੰਤਾ ਧੋਰਨੀ, ਜਿਨ ਤਿਆਗੀ ਮਾਇਆ। ਜਿਹਨੇ ਮਾਇਆ ਤਿਆਗ ਦਿੱਤੀ। ਹੁਣ ਮਾਇਆ ਦੋ ਤਰ੍ਹਾਂ ਦੀ ਹੈ, ਇੱਕ ਤਾਂ ਆਹ ਮਾਇਆ ਜਿਹੜੀ ਵਰਤ ਵਲੇਵੇ 'ਚ ਹੈ, ਇੱਕ ਮਾਇਆ ਬਾਬਾ ਜੀ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਜਿਹੜੀ ਪਰਮੇਸ਼ਰ ਨੂੰ ਭੁਲਾ ਦੇ, ਉਹ ਵੀ ਮਾਇਆ ਹੈ।
ਤੇ ਮਹਾਰਾਜ ਨੇ ਇਸ ਮਾਇਆ ਨੂੰ ਤਿਆਗ ਦਿੱਤਾ ਤੇ ਫਿਰ ਕੀ ਹੋਇਆ? ਰਵਿਦਾਸ ਧੁਵੰਤਾ ਧੂਰ ਨੀਚ ਜਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ। ਹਰੀ ਦੇ ਦਰਸ਼ਨ ਪਾ ਲਏ, ਘਟ ਨਹੀਂ ਰਿਹਾ। ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ। ਬੁੱਤਾਂ ਦੀ ਕਾਰ ਕਰਨ ਵਾਲਾ, ਰਾਜੇ ਮਹਾਰਾਜਿਆਂ ਦੇ ਨਾਖੂਨ ਕੱਟਣ ਵਾਲਾ, ਉਹਨਾਂ ਨੂੰ ਇਸ਼ਨਾਨ ਕਰਾਉਣ, ਮਸਾਜ ਕਰਾਉਣ ਵਾਲਾ ਉਹ ਭਗਤ ਸੈਣ, ਜਿਹਨੂੰ ਲੋਕ ਨਾਈ ਕਹਿੰਦੇ ਸੀ। ਆ ਦੇਖੋ, ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਉਹਨੇ ਹਿਰਦੇ 'ਚ ਵਸਾ ਲਿਆ ਪਰਮੇਸ਼ਰ ਦਾ ਨਾਮ, ਉਹ ਵੀ ਭਗਤਾਂ ਦੀ ਲਿਸਟ ਵਿੱਚ ਆ ਗਿਆ।
ਗਣਿਆ।
ਤੇ ਪੰਜਵੇਂ ਨੰਬਰ ਤੇ ਬਾਬਾ ਜੀ ਨੇ ਫਿਰ ਲਿਖਿਆ, ਇਹ ਵਿਦ ਸੁਣ ਕੇ ਜਾਟਰੋ, ਭਗਤ ਧੰਨਾ ਜਾਟਰੋ, ਕਹਿੰਦਾ ਮੈਂ ਜ਼ਿਮੀਂਦਾਰ ਹੈ, ਜੱਟ ਹੈ। ਉਹਨੇ ਵੇਖਿਆ ਵੀ ਆਹ ਭਗਤ ਸ਼ੂਦਰ ਜਿਹਨੂੰ ਲੋਕ ਗਰੀਬ ਕਹਿੰਦੇ ਆ, ਇਹ ਰੱਬ ਤੱਕ ਪਹੁੰਚ ਬਣਾ ਲਈ, ਪ੍ਰਵਾਨ ਹੋ ਗਏ। ਫਿਰ ਉਹਨੇ ਵੀ ਕਮਰ ਕਸਾ ਕਰ ਲਿਆ। ਇਹ ਵਿਦ ਸੁਣ ਕੇ ਜਾਟਰੋ ਉਤ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ
ਵਡ ਭਾਗਾ।
ਉਹ ਭਗਤੀ ਕਰਨ ਲੱਗਿਆ, ਪਰ ਆਪਾਂ ਤਾਂ ਹਲੇ ਕਦਮ ਹੀ ਨਹੀਂ ਪੁੱਟਿਆ, ਅਸੀਂ ਤਾਂ ਤੁਰੇ ਹੀ ਨਹੀਂ ਹਲੇ। ਇੱਕ ਤਨ ਦੀ ਦੌਲਤ ਹੈ, ਇੱਕ ਮਨ ਦੀ ਦੌਲਤ ਹੈ। ਜਿੰਨੇ ਭਗਤ ਨੇ ਗਰੀਬ ਨੇ, ਛੱਪਰੀਆਂ 'ਚ ਰਹਿਣ ਵਾਲੇ ਨੇ, ਪਰ ਉਹਨਾਂ ਕੋਲ ਮਨ ਦੀ ਦੌਲਤ ਹੈ ਨਾ ਜਿਹੜੀ, ਉਹ ਮਾਲੋ ਮਾਲ ਹੈ। ਸਾਡੇ ਕੋਲੇ ਸੰਸਾਰੀ ਪਦਾਰਥ ਤੇ ਹਨ, ਪਰ ਰੂਹਾਨੀਅਤ ਪੱਖੋਂ ਅਸੀਂ ਗਰੀਬ ਹਾਂ, ਕਮਜ਼ੋਰ ਹੈ, ਸਾਡੇ ਕੋਲ ਨਹੀਂ ਹੈ ਕੁਛ। ਪਰ ਜਿਹੜੇ ਭਗਤ ਨੇ ਉਹਨਾਂ ਨੂੰ ਬਾਬਾ ਜੀ ਨੇ ਕਿਹਾ, ਭਾਗ ਖੜੇ ਹਰ ਸੰਤ ਤੁਮਾਰੇ ਜਿਨ ਕਰ ਧਨ ਹਰ। ਉਹਨਾਂ ਨੇ ਨਾਮ ਰੂਪੀ ਧਨ ਇਕੱਠਾ ਕੀਤਾ ਹੈ। ਆਹ ਦਰਬਾਰ ਜਿਹੜੇ ਸਜਦੇ ਆ ਨਾ, ਪ੍ਰੋਗਰਾਮ ਸਮਾਗਮ ਹੁੰਦੇ ਆ, ਉਹਦੇ ਚ ਇੱਕੋ ਹੀ ਸੰਦੇਸ਼ ਮਿਲਦਾ ਹੈ, ਐ ਬੰਦੇ ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਜੇ ਤੂੰ ਲੁੱਟਾਂ ਲੁੱਟਣੀਆਂ ਤੇ ਰਾਮ ਰੂਪੀ ਧਨ ਦੀਆਂ ਲੁੱਟ ਲੈ, ਬਾਕੀ ਧਨ ਤਾਂ ਤੂੰ ਇੱਥੇ ਹੀ ਛੱਡ ਜਾਣਾ ਹੈ, ਇਹ ਨਹੀਂ ਨਾਲ ਜਾਣਾ। ਪਰ ਅਸੀਂ ਕਦਮ ਹੀ ਨਹੀਂ ਪੁੱਟਦੇ। ਗੁਰਬਾਣੀ ਆ ਬਚਨ ਜਿੱਥੋਂ ਆਪਾਂ ਸ਼ੁਰੂ ਕੀਤਾ ਹੈ ਕਿ ਤੁਮਰੇ ਭਜਨ ਕਟੇ ਜਮ ਫਾਸਾ। ਐ ਸੱਚੇ ਪਾਤਸ਼ਾਹ, ਇਹ ਜਿਹੜਾ ਤੇਰਾ ਭਜਨ ਹੈ ਨਾ, ਤੇਰਾ ਨਾਮ ਹੈ, ਇਹ ਜਮਾਂ ਦੀਆਂ ਫਾਹੀਆਂ ਨੂੰ ਕੱਟਦਾ ਹੈ। ਕਬੀਰ ਜਮ ਕਾ ਠੇਕਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਨ ਲਿਓ ਅੰਚਲ ਲਾਏ। ਮੈਨੂੰ ਐ ਪੱਲਾ ਪਕੜਾ ਦਿੱਤਾ, ਉਸ ਸਾਧੂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਕਿਉਂਕਿ ਗੁਰਬਾਣੀ ਨੇ ਕਥਨ ਕੀਤਾ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਇਹ ਭਗਤਾਂ ਤੋਂ ਹੀ ਮਿਲੂ, ਸਤਪੁਰਸ਼ਾਂ ਤੋਂ ਹੀ ਉਹ ਨਾਮ ਮਿਲੂ ਜਿਹੜਾ ਨਾਮ ਤੂੰ ਲੈਣ ਵਾਸਤੇ ਆਇਆ ਹੈ, ਕਿਉਂਕਿ ਉਹਨਾਂ ਦੀ ਡਿਊਟੀ ਲੱਗੀ ਹੈ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਸਾਧੂਆਂ ਦਾ ਕੰਮ ਹੀ ਇਹ ਹੁੰਦਾ ਭਾਈ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਖੋ ਆਪਾਂ ਕਿੰਨੇ ਸਰੀਰ ਹੈ, ਜੇ ਸ਼ੌਕ ਨਾਲ, ਪ੍ਰੇਮ ਨਾਲ, ਪ੍ਰੀਤ ਨਾਲ ਜਪਾਂਗੇ ਨਾ, ਤੇ ਜਨਰੇਟਰ ਦੀ ਆਵਾਜ਼ ਮਾਤ ਪੈ ਸਕਦੀ, ਸ਼ਾਂਤ ਹੋ ਸਕਦੀ। ਸਾਡਾ ਨਿਉ ਸਤਿਗੁਰੂ ਰਵਿਦਾਸ ਮਹਾਰਾਜ ਐਸੇ ਪ੍ਰੇਮ ਦੀ ਗੱਲ ਕਰਦੇ ਐ, ਜੋ ਤੁਮ ਗਿਰਵਰ ਤੋ ਹਮ ਮੋਰਾ। ਜੇ ਤੂੰ ਪਹਾੜ ਬਣੇ ਤਾਂ ਮੈਂ ਮੋਰ ਬਣ ਜਾਂ। ਜੋ ਤੁਮ ਚੰਦ ਹਮ ਭਏ ਹੈ ਚਕੋਰਾ। ਜੇ ਤੂੰ ਚੰਦਰਮਾ ਬਣ ਜੇ ਵਾਹਿਗੁਰੂ ਪਰਮਾਤਮਾ, ਤੇ ਮੈਂ ਚਕੋਰ ਬਣ ਜਾਂ, ਤੈਨੂੰ ਤੱਕਦੀ ਰਵਾਂ। ਜੇ ਤੂੰ ਪਹਾੜ ਬਣ ਜੇ, ਮੈਂ ਮੋਰ ਬਣ ਜਾਂ। ਜੇ ਤੂੰ ਚੰਦ ਬਣ ਜੇ ਤੇ ਮੈਂ ਚਕੋਰ ਬਣ ਜਾਂ। ਤੇਰੀ ਭਾਵਨਾ, ਤੇਰੀ ਪ੍ਰੀਤ ਹੋਵੇ। ਉਹ ਇੱਕ ਪੜ੍ਹਦੇ ਹੁੰਦੇ ਆ ਨਾ ਧਾਰਨਾ, ਜੀ ਸਾਡੀ ਪ੍ਰੀਤ ਨਾ ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਪ੍ਰੀਤ ਨਾ ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਸਾਡੀ ਪ੍ਰੀਤ ਨਾ
ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਸਾਡੀ ਪ੍ਰੀਤ ਨਾ ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ।
ਸਾਡੀ ਪ੍ਰੀਤ ਨਾ,
ਗੁਰੂ ਸਾਡਾ ਚੰਦ ਵਰਗਾ।
ਸਾਡੀ ਪ੍ਰੀਤ ਨਾ
ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਚੰਦ ਵਰਗਾ, ਗੁਰੂ ਚੰਦ ਵਰਗਾ।
ਸਾਡੀ ਪ੍ਰੀਤ ਨਾ ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਸਾਡੀ ਪ੍ਰੀਤ ਨਾ ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਸਾਡੀ ਪ੍ਰੀਤ ਨਾ
ਵਾਲੀ, ਗੁਰੂ ਸਾਡਾ ਚੰਦ ਵਰਗਾ। ਸਾਡੀ ਪ੍ਰੀਤ ਨਾ ਚਕੋਰਾਂ ਵਾਲੀ, ਗੁਰੂ ਸਾਡਾ ਚੰਦ ਵਰਗਾ। ਵਾਲੀ, ਚੰਦ ਵਰਗਾ, ਗੁਰੂ ਸਾਡਾ ਚੰਦ ਵਰਗਾ।
ਸਾਡੀ ਪ੍ਰੀਤ ਨਹੀਂ ਚਕੋਰ ਵਾਲੀ। ਇੱਕ ਵਾਰ ਇਹ ਸ਼ਬਦ ਪੜ੍ਹਿਆ, ਮਹਾਂਪੁਰਖ ਕਹਿਣ ਲੱਗੇ, ਜਿਹੜਾ ਚੰਦਰਮਾ ਹੈ ਉਹ ਤਾਂ ਦਾਗੀ ਹੈ। ਮੈਲਾ ਬ੍ਰਹਮਾ ਮੈਲਾ ਇੰਦ, ਬ੍ਰਹਮਾ ਵੀ ਮੈਲਾ ਹੈ, ਇੰਦਰ ਵੀ ਮੈਲਾ ਹੈ। ਮੈਲਾ ਸੂਰਜ ਮੈਲਾ ਚੰਦ, ਸੂਰਜ ਵੀ ਗ੍ਰਹਿ ਲੱਗਦਾ। ਤੇ ਤੁਸੀਂ ਕਹੋ ਸਾਡੇ ਗੁਰੂ ਤਾਂ ਨਿਹਕਲੰਕ ਹੈ, ਉਹਨੂੰ ਤੇ ਕੋਈ ਕਲੰਕ ਹੀ ਨਹੀਂ, ਤੇ ਤੁਸੀਂ ਚੰਦਰਮਾ ਨਾਲ ਤੁਲਨਾ ਕਰੀ ਜਾਂਦੇ ਹੋ। ਨਹੀਂ, ਸਾਡੇ ਗੁਰੂ ਨੂੰ ਉੱਤੇ ਫਿਰ ਮਹਾਂਪੁਰਖ ਕਹਿੰਦੇ ਇਉਂ ਨਾ ਪੜ੍ਹੋ, ਇਉਂ ਪੜ੍ਹੋ। ਸਾਡੇ ਗੁਰੂ ਨੂੰ ਦਾਗ ਨਾ ਕੋਈ, ਚੰਦ ਨੂੰ ਤਾਂ ਦਾਗ ਲੱਗਿਆ, ਉਹਨੂੰ ਤਾਂ ਦਾਗ ਲੱਗਿਆ, ਸਾਡੇ ਗੁਰੂ ਨੂੰ ਕੋਈ ਦਾਗ ਨਹੀਂ ਹੈ। ਸੋ ਸਾਧ ਸੰਗਤ, ਸਤਿਗੁਰੂ ਰਵਿਦਾਸ ਮਹਾਰਾਜ ਐਸੀ ਪ੍ਰੇਮ ਵਿੱਚ ਪ੍ਰੀਤ ਵਿੱਚ ਬੋਲ ਰਹੇ ਹੈ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰੈ ਤੋ ਹਮ ਨਹੀਂ ਤੋਰੈ, ਤੁਮ ਸੰਗ ਤੋਰ ਕਵਨ ਸੰਗ ਜੋਰੈ। ਜੇ ਤੂੰ ਨਾ ਤੋੜੇ ਤਾਂ ਮੈਂ ਕਿਉਂ ਤੋੜੂੰ? ਤੇ ਨਾਲੇ ਮੈਂ ਤੇਰੇ ਨਾਲੋਂ ਤੋੜ ਕੇ ਜੋੜਨੀ ਵੀ ਕਿਹਦੇ ਨਾਲ ਹੈ? ਤੇਰੇ ਬਿਨਾਂ ਸਾਡਾ ਗੁਜ਼ਾਰਾ ਹੀ ਨਹੀਂ, ਪਰ ਸਾਡਾ ਹੋਈ ਜਾਂਦਾ ਗੁਜ਼ਾਰਾ। ਪ੍ਰੇਮ ਵਾਲੇ ਉਹ ਕਹਿੰਦੇ ਗੁਜ਼ਾਰਾ ਨਹੀਂ, ਜਿਹੜੇ ਪ੍ਰੇਮ ਵਾਲੇ ਆ ਉਹ ਕਹਿੰਦੇ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪਰ ਸਾਡਾ ਗੁਜ਼ਾਰਾ ਹੋਈ ਜਾਂਦਾ। ਕਦੇ ਮਾਹੀ ਛਮਾਹੀ, ਕਦੇ ਮਰਗ ਠਰਕ ਤੇ ਮੱਥਾ ਟੇਕ ਲਿਆ ਟੇਕ ਲਿਆ, ਨਹੀਂ ਤੇ ਮਸ਼ਰੂਫ ਹੈ ਦੁਨਿਆਵੀ ਕੰਮਾਂ 'ਚ।
ਮਾਧਵੇ ਤੁਮ ਨਹੀਂ ਤੋਰੈ ਤੋ ਹਮ ਨਹੀਂ ਤੋਰੈ, ਤੁਮ ਸੰਗ ਤੋਰ ਕਵਣ ਸੰਗ ਜੋਰੈ। ਜੋ ਤੁਮ ਦਿਵਰਾ ਤੋ ਹਮ ਬਾਤੀ। ਐ ਸੱਚੇ ਪਾਤਸ਼ਾਹ, ਜੇ ਤੂੰ ਦੀਵਾ ਬਣ ਜਾਏ ਤਾਂ ਮੈਂ ਆਪਣੇ ਆਪ ਨੂੰ ਬੱਤੀ ਬਣਾ ਲਾਂ, ਬੱਤੀ। ਜੋ ਤੁਮ ਦਿਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਜੇ ਤੂੰ ਤੀਰਥ ਹੋਵੇਂ ਤੇ ਮੈਂ ਤੀਰਥ ਇਸ਼ਨਾਨੀ ਬਣ ਜਾ, ਯਾਤਰੂ ਬਣ ਜਾ, ਇਸ਼ਨਾਨੀ ਬਣ ਕੇ ਆਵਾਂ। ਕਿਉਂ ਆਵਾਂ? ਕਿਉਂਕਿ ਸਾਚੀ ਪ੍ਰੀਤ ਹਮ ਤੁਮ ਸੇ ਜੋਰੀ, ਮੈਂ ਤੇਰੇ ਨਾਲ ਸੱਚੀ ਪ੍ਰੀਤ ਜੋੜੀ ਹੈ। ਤੇ ਇਹ ਦੂਜੀ ਗੱਲ, ਤੁਮ ਸੇ ਜੋਰ ਅਵਰ ਸੰਗ ਤੋੜੀ। ਅਸੀਂ ਦੁਨਿਆਵੀ ਰਿਸ਼ਤੇ ਰੱਖਦੇ ਹਾਂ, ਆਹ ਰਿਸ਼ਤਾ ਵੀ ਰੱਖਣਾ, ਆਹ ਰਿਸ਼ਤਾ ਵੀ ਰੱਖਣਾ, ਆਹ ਰਿਸ਼ਤਾ ਵੀ ਰੱਖਣਾ, ਪਰ ਇਹ ਰਿਸ਼ਤੇ ਝੂਠੇ ਹੈ। ਕੂੜ ਮੀਆਂ ਕੂੜ ਬੀਵੀ ਖੱਪ ਹੋਏ ਖਾਰ, ਕੂੜ ਕੂੜੈ ਨੇਹੁ ਲੱਗਾ ਵਿਸਰਿਆ। ਕਿਸ ਨਾਲ ਕੀਜੈ ਦੋਸਤੀ ਸਭ ਜੱਗ ਚੱਲਣਹਾਰ। ਇਸੇ ਕਰਕੇ ਭਗਤਾਂ ਨੇ ਆਪਣਾ ਰਿਸ਼ਤਾ ਰੱਬ ਨਾਲ ਜੋੜਿਆ। ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਪਿਤਾ ਹੈ, ਤੂੰ ਮੇਰੀ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਉਹਨਾਂ ਨੇ ਸਾਰੇ ਰਿਸ਼ਤੇ ਗੁਰੂ ਨਾਲ ਹੀ ਜੋੜੇ ਆ, ਕਿਉਂਕਿ ਸੱਚਾ ਰਿਸ਼ਤਾ ਹੈ। ਸਾਡੇ ਲੋਕਾਂ ਦੀ ਫਿਤਰਤ ਤਾਂ ਇਹ ਹੈ, ਮੈਨੂੰ ਬਉਰੀ ਨੂੰ ਕੋਈ ਨਾ ਸਮਝ ਆਈ, ਨਾ ਹੀ ਹਉਮੈ ਦੀ ਭੀਤ ਨੂੰ ਧਾਇਆ ਮੈਂ। ਬਉਰੀ ਝੁਰੀ ਨਾ ਕੀਤੇ ਔਗਣਾਂ ਨੂੰ, ਨਾ ਹੀ ਕੱਲਿਆਂ ਬੈਠ ਪਛਤਾਇਆ ਮੈਂ। ਹੀਰੇ ਲਾਲਾਂ ਦੀ ਕੋਈ ਨਾ ਪਰਖ ਕੀਤੀ, ਘਾਟਾ ਬਹੁਤ ਸੁਆਸਾਂ ਦਾ ਪਾਇਆ ਮੈਂ। ਖਾਣ ਪੀਣ ਸ਼ਿੰਗਾਰ ਨਾਲ ਪਿਆਰ ਕੀਤਾ, ਨਾ ਹੀ ਰੱਬ ਨਾਲ ਲਾਡ ਲਡਾਇਆ ਮੈਂ। ਉਹ ਝੂਠੇ ਜਗਤ ਨੂੰ ਆਪਣਾ ਸਮਝ ਬੈਠੀ, ਇੱਕ ਸਮਝਿਆ ਰਾਮ ਪਰਾਇਆ। ਐ ਜਗਤ ਮੇਰਾ ਹੈ, ਪਰ ਇਹ ਰਾਮ ਪਰਾਇਆ ਸਮਝੀ ਬੈਠੇ ਹੈ। ਪਰ ਗੁਰਬਾਣੀ 'ਚ ਤਾਂ ਕਿਹਾ ਸੀ ਬਈ, ਨਾਨਕ ਕਚਰਿਆਂ ਸੇ ਤੋੜ ਢੂੰਡ ਸੱਜਣ ਸੰਤ ਪੱਕਿਆਂ, ਹੋਏ ਜਵੰਦੇ ਵਿਛੜੇ ਉਹ ਮੋਹਿਆ ਨਾ ਜਾਈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਅਸਲ ਮਿੱਤਰ ਤਾਂ ਤੇਰਾ ਆਹ ਏ, ਪਰ ਤੂੰ ਆ ਮਿੱਤਰਾਂ ਦੇ ਪਿੱਛੇ ਆਪਣਾ ਦੀਨ ਹੀ ਗਵਾ ਕੇ ਬੈਠ ਗਿਆ। ਮਹਾਰਾਜ ਕਹਿਣ ਲੱਗੇ, ਸਾਚੀ ਪ੍ਰੀਤ ਹਮ ਤੁਮ ਸੇ ਜੋਰੀ, ਤੁਮ ਸੰਗ ਜੋਰ ਅਵਰ ਸੰਗ ਤੋਰੀ। ਤਾਂ ਹੀ ਤਾਂ ਬਾਬਾ ਜੀ ਆ ਵੀ ਕਥਨ ਕਰਦੇ ਆ, ਕੀ ਕਹਿੰਦੇ ਐ? ਜੀ ਇੱਕ ਤੂੰ ਹੀ ਜਾਣਦਾ ਜੀ ਸਤਿਗੁਰ ਜਾਣਦੇ ਮੁਹੱਬਤਾਂ ਸੱਚੀਆਂ ਨੂੰ, ਸਤਿਗੁਰ ਜਾਣਦੇ ਮੁਹੱਬਤਾਂ ਸੱਚੀਆਂ ਨੂੰ, ਸਤਿਗੁਰ ਜਾਣ ਸਤਿਗੁਰ ਜਾਣਦੇ ਮੁਹੱਬਤ
ਮੁਹੱਬਤਾਂ ਸੱਚੀਆਂ ਨੂੰ।
ਹੁੰਦੇ ਨਾ ਦੀਦਾਰੇ, ਕਦੇ ਹੁੰਦੇ ਨਾ ਦੀਦਾਰੇ, ਉਹ ਹੋਣ ਨਾ ਦੀਦਾਰੇ, ਹੋਣ ਨਾ ਦੀਦਾਰੇ, ਕਦੇ ਹੋਣ ਨਾ
ਦੀਦਾਰੇ, ਹੋਣ ਨਾ ਦੀਦਾਰੇ, ਕਦੇ ਹੋਣ ਨਾ ਦੀਦਾਰੇ, ਹੋਣ ਨਾ ਦੀਦਾਰੇ,
ਕਦੇ ਹੋਣ ਨਾ ਦੀਦਾਰੇ, ਰੂਹਾਂ ਕੱਚੀਆਂ ਨੂੰ, ਕਦੇ ਹੋਣ ਨਾ ਦੀਦਾਰੇ, ਰੂਹਾਂ ਕੱਚੀਆਂ ਨੂੰ, ਕਦੇ ਹੋਣ ਨਾ
ਹੋਣ ਨਾ ਦੀਦਾਰੇ, ਕਦੇ ਹੋਣ ਨਾ ਦੀਦਾਰੇ ਰੂਹਾਂ ਕੱਚੀਆਂ ਨੂੰ।
ਸਤਿਗੁਰ ਜਾਣਦਾ ਮੁਹੱਬਤਾਂ ਸੱਚੀਆਂ ਨੂੰ, ਸਤਿਗੁਰ ਜਾਣਦਾ ਮੁਹੱਬਤਾਂ ਸੱਚੀਆਂ ਨੂੰ, ਸਤਿਗੁਰ ਜਾਣਦਾ।
ਮੁਹੱਬਤਾਂ ਸੱਚੀਆਂ ਨੂੰ ਜਾਣਦਾ, ਮੁਹੱਬਤਾਂ ਸੱਚੀਆਂ ਨੂੰ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸੰਗ ਜੋਰ ਔਰ ਸੰਗ ਤੋਰੀ। ਮੈਂ ਸੱਚੀਆਂ ਪ੍ਰੀਤਾਂ ਤੇਰੇ ਨਾਲ ਜੋੜੀਆਂ, ਇਸੇ ਕਰਕੇ ਜਹ ਜਹ ਜਾਊਂ ਤਹਾਂ ਤੇਰੀ ਸੇਵਾ। ਮੈਂ ਜਿੱਥੇ ਜਿੱਥੇ ਵੀ ਜਾਣਾ ਹੈ ਉੱਥੇ ਤੇਰੀ ਸੇਵਾ ਕਰਦਾ ਹੈ। ਤੁਮ ਸਿਉ ਠਾਕੁਰ ਔਰ ਨਾ ਦੇਵਾ, ਮੇਰਾ ਇੱਕ ਤੂੰ ਹੀ ਠਾਕੁਰ ਹੈ, ਮੈਂ ਹੋਰ ਕਿਤੇ ਨਹੀਂ। ਮੈਂ ਨਾ ਗਣੇਸ਼ ਪ੍ਰਥਮ ਨਾਉ ਕ੍ਰਿਸ਼ਨ ਵਿਸ਼ਨ ਕਬਹੂੰ ਨ ਧਿਆਊ।
ਕਬਹੂੰ ਨ
ਮੈਂ ਤੇਰੀ ਪੂਜਾ ਕਰਦਾ ਹਾਂ। ਇਸੇ ਕਰਕੇ ਕਿਉਂ ਸੇਵਾ ਕਰਦੇ ਹੋ? ਮੈਂ ਤਾਂ ਸਿਮਰਨ ਕਰਦਾ, ਤਾਂ ਸੇਵਾ ਕਰਦਾ। ਕਿਉਂ?